ਜਿਹੜੇ ਕੱਲ ਖਿੱਚ ਰਹੇ ਸੀ ਨਾ ਸਾਰੇ ਟਰੈਕਟਰ ਦੇਖੋ ਸਾਈਡਾਂ ਤੇ ਲੱਗੇ ਹੋਏ ਪਿੱਛੇ ਖੜੇ ਨੇ ਜਿਹੜੇ ਟਰੈਕਟਰ ਤਿਆਰ ਵਰ ਤਿਆਰ ਹੈ ਹਨਾ ਰੋਕ ਨਹੀਂ ਸਕਦੇ ਰੁਕੇ ਆਪਣੇ ਆਪ ਵੀ ਰੁਕੇ ਹੋਏ ਆ ਕਿਸਾਨ ਜੇ ਕਹਿਣ ਵੀ ਲੰਘ ਕੇ ਦਿਖਾਣ ਹੁਣ ਨਿਕਲ ਜੂਗਾ 15 ਮਿੰਟ ਨਹੀਂ ਲੱਗਦੇ ਬੈਰੀਗੇਡ ਤੋੜਨ ਨੂੰ ਪਰ ਚਲੋ ਆਗੂ ਸੇ ਬਾਹਰ ਰੋਕ ਰਹੇ ਆ ਤਾਂ ਕਰਕੇ ਰੁਕੇ ਹੋਏ ਆ ਸ਼ਾਂਤਮਈ ਖੜੇ ਆ ਚਲੋ ਆਪਣੇ ਜਿਹੜੇ ਜਿਹੜੇ ਆਪਣਾ ਨਾਰੇ ਆ ਬਣਾਇਆ ਪਿਆ ਜਿਵੇਂ ਦੋ ਦੇਸ਼ਾਂ 'ਚ ਲੜਾਈ ਲੱਗੀ ਹੈ ਲੜਾਈ ਲੱਗੀ ਹਾਂਜੀ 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 ਸਹੀ ਗੱਲ ਹੈ ਤੁਹਾਡੀ ਲੜਾਈ ਵਾਲਾ ਹੀ ਮਾਹੌਲ ਬਣਿਆ ਹੋਇਆ 1 ਘੰਟਾ ਹੋ ਗਿਆ ਲਗਾਤਾਰ ਮੈਂ ਕਹਾਂਗਾ ਜਸ਼ਨ ਇੱਕ ਵਾਰ ਫਿਰ ਤੋਂ ਕੈਮਰਾ ਜਰਾ ਮਾਰ ਦੋ ਉਧਰ ਦਿਖਾ ਦਿਓ ਤੇ ਕਿਸ ਪ੍ਰਕਾਰ ਸਲੂਕ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅੰਨਦਾਤੇ ਦੇ ਨਾਲ ਹਾਲਾਂਕਿ ਅਸੀਂ ਕੱਲ ਦਾ ਕਵਰ ਕਰ ਰਹੇ ਹਾਂ ਕਿਸਾਨਾਂ ਦੇ ਵੱਲੋਂ ਕੁਝ ਵੀ ਜਿਹੜਾ ਪਹਿਲਾਂ ਡਿਸਪਲਿਨ ਭੰਗ ਨਹੀਂ ਕੀਤਾ ਗਿਆ ਬੜੇ ਸਲੀਕੇ ਦੇ ਨਾਲ ਕਿਸਾਨ ਖੜੇ ਨੇ ਅੱਜ ਵੀ ਖੜੇ ਨੇ ਪਰ ਹਰਿਆਣਾ ਦੇ ਵੱਲੋਂ ਹਰਿਆਣਾ ਪ੍ਰਸ਼ਾਸਨ ਸੀਆਰਪੀਐਫ ਹੋਵੇ ਆਰਮੀ ਹੋਵੇ ਪੁਲਿਸ ਹੋਵੇ ਬਹੁਤ ੱੱਕਾ ਜਿਹੜਾ ਕੀਤਾ ਜਾ ਰਿਹਾ ਹੈ ਗਾਥਰੂ ਗੈਸ ਦੇ ਗੋਲੇ ਬਾਰ-ਬਾਰਾ ਦੇਖੋ ਇਹ ਤਾੜ-ਤਾੜਾਂ ਹੋ ਰਹੀ ਹੈ ਜਿਵੇਂ ਕੋਈ ਦੋ ਦੇਸ਼ਾਂ ਦੇ ਵਿਚਾਲੇ ਜੰਗ ਲੱਗੀ ਹੁੰਦੀ ਹੈ ਇਹ ਆਪਣੇ ਮੁਲਕ 'ਚ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤਾੜ-ਤਾੜ ਗੋਲਿਆਂ ਦੀ ਬਹੁਤ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਪਲ-ਪਲ ਦੀ ਅਪਡੇਟ ਦਿਖਾਉਂਦੇ ਰਹਾਂਗੇ ਪਹਿਲਾਂ ਤੁਹਾਨੂੰ ਦਿਖਾਇਆ ਜਮਾ ਵਿਚਾਲੇ ਜਾ ਕੇ ਜਿੱਥੇ ਪਰ ਸੁੱਟੇ ਜਾ ਰਹੇ ਨੇ ਦੇਖ ਸਕਦੇ ਹੋ ਕਿਵੇਂ ਕੱਲ 2-300 ਕਿਸਾਨ ਜ਼ਖਮੀ ਹੋਇਆ ਤੇ ਇਸ ਦਾ ਲੱਤ ਪਾੜੀ ਕਿਸ ਦਾ ਪੱਟ ਪਾੜਿਆ ਪਰ ਆ ਦੇਖੋ ਅੱਜ ਆ ਜਮਾ ਜਿਹੜਾ ਪ੍ਰਸ਼ਾਸਨ ਆਪਣੀ ਗੰਦੀ ਔਕਾਤ ਤੇ ਉੱਪਰ ਆਇਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਵੇਂ వాటర్ ਕੈਨਨ ਚਲਾਇਆ ਜਾ ਰਿਹਾ ਤੇ ਦੂਜੇ ਪਾਸੇ ਧੂਆਂ ਧਾਰ ਕਰ ਦਿੱਤਾ ਗਿਆ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਇਹ ਦੇਖ ਸਕਦੇ ਹੋ ਕਿਵੇਂ ਜਿਵੇਂ ਦੋ ਦੇਸ਼ਾਂ ਦੇ ਵਿੱਚ ਕੋਈ ਜੰਗ ਲੱਗੀ ਹੁੰਦੀ ਹੈ ਉਸ ਹਿਸਾਬ ਅੱਧਾ ਵਰਤਾਓ ਕੀਤਾ ਜਾ ਰਿਹਾ ਹੈ ਅੱਧੀ ਦੇਖ ਸਕਦੇ ਹੋ ਤੁਸੀਂ ਕਿਸਾਨੀ ਅੱਧੀ ਸੜਕਾਂ ਨੂੰ ਪਹੁੰਚ ਚੁੱਕੀ ਹੈ ਔਰ ਅੱਧਾ ਦੇਖ ਸਕਦੇ ਹੋ ਉਸ ਇੱਕਠ ਜਿਹੜਾ ਥੱਲੇ ਆ ਚੁੱਕਿਆ ਉਹ ਦੇਖ ਸਕਦੇ ਹੋ ਮੈਂ ਕਹਾਂਗਾ ਤਸਵੀਰ ਦਿਖਾਈ ਜਾਵੇ ਪੁਲਿਸ ਥੱਲੋ ਵੀ ਆ ਚੁੱਕੇ ਨੇ ਪਰ ਆ ਦੇਖੋ ਜਿਹੜਾ ਬੈਰੀਕੇਡ ਚੁੱਕ ਕੇ ਲੈ ਕੇ ਜਾ ਰਹੇ ਨੇ ਕਿ ਬੈਰੀਕੇਡ ਨੂੰ ਮੂਰੇ ਲਾ ਕੇ ਹੁਣ ਜਿਹੜਾ ਅਗਲਾ ਨਾਕਾ ਵੀ ਤੋੜ ਦੇਣਾ ਕਿਉਂਕਿ ਪਹਿਲਾਂ ਜਿਹੜੇ ਨਾਕੇ ਸੀ ਸਾਰੇ ਤੋੜ ਦਿੱਤੇ ਆ ਉਹ ਦੇਖੋ ਧੂਆਂ ਧਾਰ ਕਿਵੇਂ ਕੀਤਾ ਪਿਆ ਸਾਹਮਣੇ ਇੱਧਰ ਵੀ ਮੈਂ ਕਹੂੰਗਾ ਕਿ ਖੱਬੇ ਪਾਸੇ ਜਸ਼ਨ ਦਿਖਾਇਆ ਜਾਵੇ ਜਿੱਥੇ ਥੱਲੇ ਵੀ ਡਿੱਟਿਆ ਪਿਆ ਉਧਰ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵੱਲੋਂ ਬੈਰੀਕੇਡ ਲੈ ਕੇ ਜਾਇਆ ਗਿਆ ਹੈ ਤਾਂ ਕਿ ਜਿਹੜਾ ਇਸ ਨੂੰ ਮੂਹਰੇ ਲਾ ਕੇ ਜਿਹੜਾ ਕਰ ਦਿੱਤਾ ਜਾਵੇ ਫਿਰ ਉਸ ਤੋਂ ਬਾਅਦ ਸਾਹਮਣੇ ਦੇਖੋ ਤੁਸੀਂ ਕਿਵੇਂ ਜਿਹੜਾ ਪਾਣੀ ਦੀਆਂ ਵਿਚਾੜਾਂ ਸੱਟੀਆਂ ਜਾ ਰਹੀਆਂ ਤੇ ਕਿਸਾਨਾਂ ਦੇ ਨਾਲ ਕਿਸ ਪ੍ਰਕਾਰ ਦਾ ਰਵਈਆ ਅਪਣਾਇਆ ਜਾ ਰਿਹਾ ਹੈ ਇਹ ਅੰਨਦਾਤਾ ਦੇ ਨਾਲ ਤਾਂ ਅੱਜ ਜਿਹੜਾ ਕਿਸਾਨ ਸੜਕਾਂ ਦੇ ਉੱਪਰ ਆਪਣੀ ਮੰਗਾਂ ਨੂੰ ਲੈ ਕੇ ਕੱਲ ਨਾਲੋਂ ਅੱਜ ਠਿੱਗਣਾ ਚੌਗਣਾ ਇਕੱਠ ਹੋ ਗਿਆ ਇਹ ਹਰਿਆਣਾ ਸਰਕਾਰ ਨੂੰ ਡਰ ਸੀ ਕਿ ਕਿਤੇ ਅੱਗੇ ਨਾ ਵੱਜਣ ਪਰ ਤੁਸੀਂ ਅੱਜ ਦੇਖੋ ਕਿਸ ਪ੍ਰਕਾਰ ਦਾ ਇਕੱਠ ਹੋਇਆ ਮੈਂ ਕਹੂੰਗਾ ਪਿੱਛੇ ਤੱਕ ਦਿਖਾ ਦਿੱਤਾ ਜਾਵੇ ਉਹ ਤੱਕ ਤਸਵੀਰਾਂ ਦੇਖੋ ਸਾਰਾ ਹਾਈਵੇ ਜਿਹੜਾ ਜਾਮ ਹੋਇਆ ਪਿਆਗਾ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ ਤੁਸੀਂ ਕਿਵੇਂ ਤਾੜ-ਤਾੜ ਹੋਈ ਪਈ ਹੈ ਕਿਸ ਸਾਹ ਦੇ ਨਾਲ ਜਿਹੜੇ ਆ ਸਾਹਮਣੇ ਮੈਂ ਕਹੂੰਗਾ ਉਹ ਦਿਖਾਇਆ ਜਾਵੇ ਜਿਹੜਾ ਪੜ ਜਿਹੜੀ ਟੱਕਰਾ ਹੋਇਆਗਾ ਕਿਸਾਨਾਂ ਦਾ ਦੇਖੋ ਤੁਸੀਂ ਤੁਹਾਡੇ ਸਾਹਮਣੇ ਦਿਖਾਵਾਂਗੇ ਕਿਸ ਪ੍ਰਕਾਰ ਦਾ ਟੱਕਰਾ ਮੈਂ ਕਹੂੰਗਾ ਕਿ ਕੈਮਰਾ ਜਸ਼ਨ ਇੱਥੇ ਰੱਖਿਆ ਜਾਵੇ ਜਿਸ ਪ੍ਰਕਾਰ ਦਾ ਟੱਕਰਾ ਆ ਦੇਖੋ ਇੱਕ ਦੂਜੇ ਨੂੰ ਸਿੱਧੇ ਹੋ ਗਏ ਨੇ ਤੇ ਇੱਥੇ ਅਥਰੂ ਗੈਸ ਦੇ ਗੋਲੇ ੁੱਟੇ ਜਾ ਰਿਹਾ ਇੰਨਾ ਧੂਆ ਆ ਦੇਖ ਲਓ ਅੰਨਦਾਤੇ ਦੇ ਧਕਾਰ ਦੀ ਖੱਟੜ ਸਰਕਾਰ ਦੀ ਬਹੁਤ ਨਖੇਦੀ ਕਰਦੇ ਆ ਠੀਕ ਹੈ ਜੀ ਦੇਖੋ ਜੰਗ ਦਾ ਮੈਦਾਨ ਹੀ ਬਣਿਆ ਹੋਇਆ ਦੇਖੋ ਕੱਲ ਅਸੀਂ ਸੀਗੇ ਨਹੀਂ ਟੀਵੀ 'ਚ ਦੇਖ ਰਹੇ ਸੀ ਹੁਣ ਤਾਂ ਲਾਈਵ ਦਿਖ ਰਿਹਾ ਹਨ ਜੰਗ ਦਾ ਮੈਦਾਨ ਹੀ ਇੱਕ ਘੰਟਾ ਹੋ ਗਿਆ ਲਗਾਤਾਰ ਹੁਣ ਦੇਖੋ ਕਦੇ ਕਦੇ ਉਧਰ ਸੁੱਟਦੇ ਆ ਕਦੇ ਉਧਰ ਸੁੱਟਦੇ ਆ ਇਧਰੋ ਅਨਾਉਂਸਮੈਂਟ ਹੋ ਰਹੀ ਹੈ ਵੀ ਨੌਜਵਾਨੀ ਸ਼ਾਂਤ ਰਹੇ ਜਦ ਗੋਲੇ ਸ਼ਾਂਤ ਹੀ ਰਹੂਗੀ ਨਾ ਜੇ ਗੋਲੇ ਰੋਕਣਗੇ ਗੋਲੇ ਰੁਕ ਨਹੀਂ ਰਹੇ ਡਰੋਨ ਦੋ ਤਿੰਨ ਵਾਰੀ ਇੱਥੋਂ ਆ ਲਿਆ ਜਦੋਂ ਡਰੋਨ ਇੱਥੇ ਆ ਕੇ ਕਿੰਨੀ ਮਾੜੀ ਗੱਲ ਹੈ ਇੱਥੇ ਤਾਂ ਆਪਾਂ ਰੁਕੇ ਹੋਏ ਆ ਇੰਨੀ ਦੁਨੀਆ ਖੜੀ ਆ ਦੇਖੋ ਨਾ ਹਾਂਜੀ ਹਾਂਜੀ ਡਰੋਨ ਇੱਥੋਂ ਮੁੜ ਕੇ ਜਾ ਰਿਹਾ ਬਾਰ-ਬਾਰ ਕੋਈ ਮੈਂ ਐਕਸਪਰਟ ਮੁੰਡਾ ਸੀ ਪਤੰਗ ਵਾਲਾ ਉਹਨੇ ਰੋਕਿਆ ਬਹੁਤ ਐਕਸਪਰਟ ਬੰਦਾ ਸੀ ਜਿਹਨੇ ਰੋਕਿਆ ਉਹਨੂੰ ਬੜੇ ਤਰੀਕੇ ਨਾਲ ਦੋ ਵਾਰੀ ਡਰੋਨ ਇੱਥੋਂ ਮੁੜਿਆ ਬਹੁਤ ਮਾੜੀ ਗੱਲ ਹੈ ਜਿਵੇਂ ਮੈਂ ਹੋਈ ਗੱਲ ਕਰ ਰਿਹਾ ਸੀ ਕੱਲ ਜਮਾ ਸ਼ਾਂਤੀਪੂਰਵਕ ਸੀਗਾ ਕੰਮ ਕੋਈ ਕਿਸੇ ਨੇ ਉੱਚੀ ਨੀਚ ਨਹੀਂ ਕੀਤੀ ਤੇ ਅੱਜ ਇੱਕ ਪਾਸੇ ਦੇਖੋ ਜਿਵੇਂ ਬੈਰੀਕੇਡ ਸਾਰੇ ਟੁੱਟ ਚੁੱਕੇ ਨੇ ਪਰ ਫੇਰ ਵੀ ਨੌਜਵਾਨ ਪੰਜਾਬ ਦੇ ਜਾਂ ਕਿਸਾਨੀ ਸਾਰੇ ਇੱਕ ਥਾਂ ਤੇ ਖੜੇ ਨੇ ਹਿੱਲ ਨਹੀਂ ਰਹੇ ਡਿਸਪਲਿਨ ਚ ਨੇ ਪਰ ਫੇਰ ਵੀ ਗੋਲੇ ਦਾਗੇ ਜਾ ਰਿਹਾ ਵੀਰ ਜੀ ਮੈਂ ਇਹੀ ਗੱਲ ਕਹਿਣੀ ਚਾ ਰਿਹਾ ਦੇਖੋ ਟਰੈਕਟਰਾਂ ਮੂਰੇ ਕੀ ਹੈ ਇਹ ਰੋਕ ਨਹੀਂ ਸਕਦੇ ਇੰਨਾ ਪ੍ਰਬੰਧ ਦੇਖੋ ਟਰੈਕਟਰ ਪਿੱਛੇ ਖੜੇ ਨੇ ਜਿਹੜੇ ਕੱਲ ਖਿੱਚ ਰਹੇ ਸੀ ਨਾ ਸਾਰੇ ਟਰੈਕਟਰ ਦੇਖੋ ਸੈਡਾਂ ਤੇ ਲੱਗੇ ਹੋਏ ਪਿੱਛੇ ਖੜੇ ਨੇ ਜਿਹੜੇ ਟਰੈਕਟਰ ਤਿਆਰ ਵਰ ਤਿਆਰ ਹੈ ਹਨ ਜੇ ਕਹਿਣ ਵੀ ਲੰਕੇ ਦਿਖਾਣ ਹੁਣ ਨਿਕਲ ਜੂਗਾ 15 ਮਿੰਟ ਨਹੀਂ ਲੱਗਦੇ ਬੈਰੀਗੇਡ ਤੋੜਨ ਨੂੰ ਪਰ ਚਲੋ ਆਗੂ ਸੇਬਾ ਰੋਕ ਰਹੇ ਆ ਤਾਂ ਕਰਕੇ ਰੁਕੇ ਹੋਏ ਆ ਸ਼ਾਂਤਮਈ ਖੜੇ ਆ ਚਲੋ ਆਪਣੇ ਜਿਹੜੇ ਜਿਹੜੇ ਆਪਣਾ ਨਾਰੇ ਆ ਬਣਾਇਆ ਪਿਆ ਜਿਵੇਂ ਦੋ ਦੇਸ਼ਾਂ 'ਚ ਲੜਾਈ ਲੱਗੀ ਆ ਲੜਾਈ ਲੱਗੀ ਹਾਂਜੀ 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 ਸਹੀ ਗੱਲ ਐ ਤੁਹਾਡੀ ਲੜਾਈ ਵਾਲਾ ਹੀ ਮਾਹੌਲ ਬਣਿਆ ਹੋਇਆ 1 ਘੰਟਾ ਹੋ ਗਿਆ ਲਗਾਤਾਰ ਚੱਲਦੇ ਨੂੰ ਮੈਂ ਕਹਾਂਗਾ ਜਸ਼ਨ ਇੱਕ ਵਾਰ ਫਿਰ ਤੋਂ ਕੈਮਰਾ ਜਰਾ ਮਾਰ ਦੋ ਉਧਰ ਦਿਖਾ ਦਿਓ ਤੇ ਕਿਸ ਪ੍ਰਕਾਰ ਸਲੂਕ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅੰਨਦਾਤੇ ਦੇ ਨਾਲ ਹਾਲਾਂਕਿ ਅਸੀਂ ਕੱਲ ਦਾ ਕਵਰ ਕਰ ਰਹੇ ਹਾਂ ਕਿਸਾਨਾਂ ਦੇ ਵੱਲੋਂ ਕੁਝ ਵੀ ਜਿਹੜਾ ਪਹਿਲਾਂ ਡਿਸਪਲਿਨ ਭੰਗ ਨਹੀਂ ਕੀਤਾ ਗਿਆ ਬੜੇ ਸਲੀਕੇ ਦੇ ਨਾਲ ਕਿਸਾਨ ਖੜੇ ਨੇ ਅੱਜ ਵੀ ਖੜੇ ਨੇ ਪਰ ਹਰਿਆਣਾ ਦੇ ਵੱਲੋਂ ਹਰਿਆਣਾ ਪ੍ਰਸ਼ਾਸਨ ਸੀਆਰਪੀਐਫ ਹੋਵੇ ਆਰਮੀ ਹੋਵੇ ਪੁਲਿਸ ਹੋਵੇ ਬਹੁਤ ੱੱਕਾ ਜਿਹੜਾ ਕੀਤਾ ਜਾ ਰਿਹਾ ਹੈ ਗੈਸ ਦੇ ਗੋਲੇ ਬਾਰ-ਬਾਰ ਦੇਖੋ ਇਹ ਤਾੜ-ਤਾੜ ਆਏ ਹੋ ਰਹੀ ਹੈ ਜਿਵੇਂ ਕੋਈ ਦੋ ਦੇਸ਼ਾਂ ਦੇ ਵਿਚਾਲੇ ਜੰਗ ਲੱਗੀ ਹੁੰਦੀ ਹੈ ਇਹ ਆਪਣੇ ਮੁਲਕ ਚ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤਾੜ-ਤਾੜ ਗੋਲਿਆਂ ਦੀ ਬਹੁਤ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਪਲ-ਪਲ ਦੀ ਅਪਡੇਟ ਦਿਖਾਉਂਦੇ ਰਹਾਂਗੇ ਪਹਿਲਾਂ ਤੁਹਾਨੂੰ ਦਿਖਾਇਆ ਜਮਾ ਵਿਚਾਲੇ ਜਾ ਕੇ ਜਿੱਥੇ ਪਰ ਸੁੱਟੇ ਜਾ ਰਹੇ ਨੇ ਦੇਖ ਸਕਦੇ ਹੋ ਕਿਵੇਂ ਕੱਲ 2-300 ਕਿਸਾਨ ਜ਼ਖਮੀ ਹੋਇਆ ਕਿਸ ਦਾ ਲੱਤ ਪਾੜੀ ਕਿਸ ਦਾ ਪੱਟ ਪਾੜਿਆ ਪਰ ਆ ਦੇਖੋ ਅੱਜ ਆ ਜਮਾ ਜਿਹੜਾ ਪ੍ਰਸ਼ਾਸਨ ਆਪਣੀ ਗੰਦੀ ਔਕਾਤ ਤੇ ਉੱਪਰ ਆਇਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਵੇਂ వాటర్ ਕੈਨਨ ਚਲਾਇਆ ਜਾ ਰਿਹਾ ਤੇ ਦੂਜੇ ਪਾਸੇ ਧੂਆਂ ਧਾਰ ਕਰ ਦਿੱਤਾ ਗਿਆ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਇਹ ਦੇਖ ਸਕਦੇ ਹੋ ਕਿਵੇਂ ਜਿਵੇਂ ਦੋ ਦੇਸ਼ਾਂ ਦੇ ਵਿੱਚ ਕੋਈ ਜੰਗ ਲੱਗੀ ਹੁੰਦੀ ਹੈ ਉਸ ਹਿਸਾਬ ਦਾ ਵਰਤਾਓ ਕੀਤਾ ਜਾ ਰਿਹਾ ਅੱਦੀ ਸ ਦੇਖ ਸਕਦੇ ਹੋ ਤੁਸੀਂ ਕਿਸਾਨੀ ਸਰਕਾਰ ਨੂੰ ਪਹੁੰਚ ਚੁੱਕੀ ਹੈ ਔਰ ਅੱਧਾ ਦੇਖ ਸਕਦੇ ਹੋ ਉਸੇ ਕੱਠ ਜਿਹੜਾ ਥੱਲੇ ਆ ਚੁੱਕਿਆ ਉਹ ਦੇਖ ਸਕਦੇ ਹੋ ਮੈਂ ਕਹੂੰਗਾ ਤਸਵੀਰ ਦਿਖਾਈ ਜਾਵੇ ਪੁਲਿਸ ਥੱਲੋ ਵੀ ਆ ਚੁੱਕੇ ਨੇ ਪਰ ਆ ਦੇਖੋ ਜਿਹੜਾ ਬੈਰੀਕੇਡ ਚੁੱਕ ਕੇ ਲੈ ਕੇ ਜਾ ਰਹੇ ਨੇ ਕਿ ਬੈਰੀਕੇਡ ਨੂੰ ਮੂਰੇ ਲਾ ਕੇ ਹੁਣ ਜਿਹੜਾ ਅਗਲਾ ਨਾਕਾ ਵੀ ਤੋੜ ਦੇਣਾ ਕਿਉਂਕਿ ਪਹਿਲਾਂ ਜਿਹੜੇ ਨਾਕੇ ਸੀ ਸਾਰੇ ਤੋੜ ਦਿੱਤੇ ਆ ਉਹ ਦੇਖੋ ਧੂਆਂ ਧਾਰ ਕਿਵੇਂ ਕੀਤਾ ਪਿਆ ਸਾਹਮਣੇ ਇੱਧਰ ਵੀ ਮੈਂ ਕਹੂੰਗਾ ਕਿ ਖੱਬੇ ਪਾਸੇ ਜਸ਼ਨ ਦਿਖਾਇਆ ਜਾਵੇ ਜਿੱਥੇ ਥੱਲੇ ਵੀ ਜਿੱਟਿਆ ਪਿਆ ਉਧਰ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵੱਲੋਂ ਬੈਰੀਕੇਡ ਲੈ ਕੇ ਜਾਇਆ ਗਿਆ ਹੈ ਤਾਂ ਕਿ ਜਿਹੜਾ ਇਸ ਨੂੰ ਮੂਰੇ ਲਾ ਕੇ ਜਿਹੜਾ ਕਰ ਦਿੱਤਾ ਜਾਵੇ ਫਿਰ ਉਸ ਤੋਂ ਬਾਅਦ ਸਾਹਮਣੇ ਦੇਖੋ ਤੁਸੀਂ ਕਿਵੇਂ ਜਿਹੜਾ ਪਾਣੀ ਦੀਆਂ ਬੁਚਾੜਾਂ ਸੱਟੀਆਂ ਜਾ ਰਹੀਆਂ ਤੇ ਕਿਸਾਨਾਂ ਦੇ ਨਾਲ ਕਿਸ ਕਾਰ ਦਾ ਰਵਈਆ ਅਪਣਾਇਆ ਜਾ ਰਿਹਾ ਹੈ ਇਹ ਅਨਦਾਜ਼ੇ ਦੇ ਨਾਲ ਤਾਂ ਅੱਜ ਜਿਹੜਾ ਕਿਸਾਨ ਸੜਕਾਂ ਦੇ ਉੱਪਰ ਆਪਣੀ ਮੰਗਾਂ ਨੂੰ ਲੈ ਕੇ ਕੱਲ ਨਾਲੋਂ ਅੱਜ